ਅਭੀ ਦੋਸਤੋ, ਮਾਰਨਿੰਗ ਸਾਰਿਆਂ ਨੂੰ। ਤੇ ਮਾਰਨਿੰਗ ਕੁਛ ਇਦਾਂ ਦੀ ਹੈ। ਵਿਊ ਦੇਖੋ ਆਲੇ ਦੁਆਲੇ, ਬਹੁਤ ਹੀ ਧੁੰਦ ਹੋਈ ਹੋਈ ਆ ਤੇ ਪੈਰ ਸਾਰੇ ਗਿੱਲੇ ਨੇ। ਮੀਂਹ ਬਹੁਤ ਪਿਆ ਰਾਤ, ਬੂਟ ਸਾਰੇ ਗਿੱਲੇ ਹੋਏ ਹੋਏ ਆ। ਤੇ ਵਿਊ ਦੇਖੋ ਆਲੇ ਦੁਆਲੇ। ਚਾਹ ਚੂ ਪੀਏ, ਕੱਪ ਚੱਕਿਆ ਹੋਇਆ ਵਾ। ਉੱਥੇ ਚੱਲਦੇ ਆ ਟੈਂਟ ਤੇ, ਚਾਹ ਪੀਂਦੇ ਚੱਲ ਕੇ। ਤੇ ਆਹ ਟੈਂਟ ਸੀ ਸਾਡਾ, ਸਾਰੇ ਕੱਪੜੇ ਗਿੱਲੇ ਹੋਏ ਆ ਆਲਮੋਸਟ। ਵੀ ਇਸ ਟਾਈਮ ਮੌਸਮ ਇਦਾਂ ਦਾ ਵਾ ਤੇ ਸੱਤ ਵੱਜਣ ਵਾਲੇ ਆ ਤੇ ਸਾਰੇ ਰੈਡੀ ਨੇ। ਤੇ ਬਸ ਹੁਣ ਅਸੀਂ ਬਸ ਇੱਧਰ ਨੂੰ ਨਿਕਲਣਾ ਆ ਪਾਸੇ ਨੂੰ। ਸਾਰੇ ਸਮਾਨ ਪੈਕ ਆ, ਮੇਰਾ ਮੇਰਾ ਵੀ ਬੈਗ ਪੈਕ ਆ ਸਾਰਾ। ਤੇ ਬਸ ਹੁਣ ਇੱਥੋਂ ਚੱਕਾਂਗੇ ਸਮਾਨ ਆਪਦਾ ਤੇ ਨਿਕਲਾਂਗੇ। ਮੌਸਮ ਬਹੁਤ ਖਰਾਬ ਹੋਇਆ, ਉੱਧਰ ਨੂੰ ਜਾਣਾ, ਉਹ ਉੱਥੇ ਜਿੱਥੇ ਤੁਹਾਨੂੰ ਬੱਦਲ ਦਿਖਦੇ ਆ ਨਾ, ਉਹ ਪਹਾੜ ਚੜ੍ਹਨਾ ਸੀ ਉੱਤੇ ਨੂੰ, ਉੱਥੇ ਆ ਹਮਤਾ ਪਾਸ। ਚਲੋ ਅਸੀਂ ਤੁਰਦੇ ਹਾਂ ਸਾਰੇ। ਸਾਡੇ ਲੀਡਰ ਵੀ, ਉਹ ਸਾਡੇ ਲੀਡਰ ਨੇ, ਟਰੈਕ ਲੀਡਰ, ਉਹ ਵੀ ਰੈਡੀ ਨੇ। ਇੱਧਰ ਆ ਰਿਵਰ ਕ੍ਰਾਸਿੰਗ ਸੀ ਕਿ ਪਹਿਲਾਂ ਕਹਿੰਦੇ ਇੱਥੇ ਲੈਂਡਸਲਾਈਡ ਹੋਈ ਆ ਦੋ ਹਜ਼ਾਰ ਤੇਈ ਚ ਬਹੁਤ ਜ਼ਿਆਦਾ। ਆ ਦੇਖੋ ਇੱਧਰੋਂ ਵੀ ਤੇ ਇੱਧਰੋਂ ਵੀ, ਤੇ ਇਦਾਂ ਦਾ ਕੁਝ ਵਿਊ ਆ ਤੇ ਬਹੁਤ ਹੀ ਮਜ਼ਾ ਆ ਰਿਹਾ ਯਾਰ। ਆ ਸਾਰੇ ਆ ਰਹੇ ਨੇ ਉਹ ਵੀ ਕ੍ਰਾਸ ਕਰਕੇ ਉੱਥੋਂ। ਬਸ ਤੁਰੀਏ ਆਪਾਂ ਵੀ। ਆ ਸਾਰੀ ਆ ਰਹੀ ਆ ਸਾਡੀ ਟੀਮ ਤੇ ਇਦਾਂ ਵਾਟਰ ਕ੍ਰਾਸਿੰਗ ਹੋ ਰਹੀ ਆ। ਚਲੋ ਚਲੋ ਚਲੋ, ਆਓ ਵਾਟਰ ਕ੍ਰਾਸਿੰਗ ਮਾਨ, आ जाओ आ जाओ सभी। वेरी गुड, चलो आपकी बारी, आ जाओ। ਜਾਓ, ਆ ਜਾਓ ਆ ਜਾਓ ਆ ਜਾਓ ਆ ਜਾਓ। ਤੇ ਦੋਸਤੋ, ਉਹ ਉੱਥੋਂ ਥੱਲਿਓਂ ਤੁਰ ਕੇ ਅਸੀਂ ਇੱਦਾਂ ਉੱਤੇ ਨੂੰ ਆ ਗਏ। ਹੁਣ ਐ ਕਰਕੇ ਐ ਉੱਤੇ ਨੂੰ ਜਾਣਾ ਵਾ। ਤੇ ਕਿੱਡੇ ਕਿੱਡੇ ਪੱਥਰ ਆ ਦੇਖੋ, ਹਾਲਤ ਹੋਈ ਪਈ ਆ ਖਰਾਬ ਸਾਰਿਆਂ ਦੀ। ਚੱਲੀਏ ਉੱਤੇ ਨੂੰ ਜਾਂਦੇ ਆ ਇੱਧਰ ਨੂੰ। ਆ ਜਾ ਆ ਜਾ। ਤੇ ਆ ਰਹੀ ਸਾਡੀ ਟੀਮ ਤੇ ਆ ਸਾਡੇ ਖੜੇ ਆ ਲੀਡ ਗਾਈਡ ਨੇ ਸਾਡੇ। ਆ ਜਾ ਆ ਜਾ ਭਾਈ। ਬਾਕੀ ਟੀਮ ਪਿੱਛੇ ਆ ਰਹੀ ਹੈ ਸਾਡੀ ਸਾਰੀ। ਤੇ ਇੱਦਾਂ ਉੱਤੇ ਨੂੰ ਜਾਣਾ। ਚਲੋ ਹਾਂ ਵੀ ਦੋਸਤੋ, ਮੌਸਮ ਦੇਖੋ ਕਿੰਨਾ ਖਰਾਬ ਹੋਇਆ ਆ। ਬੈਠੇ ਆ ਇੱਥੇ, ਰੈਸਟ ਲੈ ਰਹੇ ਆ ਸਾਰੇ ਅਸੀਂ। ਤੇ ਇੱਧਰ ਨੂੰ ਉੱਤੇ ਨੂੰ ਜਾਣਾ ਵਾ। ਤੇ ਇੱਧਰ ਵਿਊ ਦੇਖੋ, ਹਨਾ ਸ਼ਾਨਦਾਰ ਵਿਊ। ਤੇ ਮੀਂਹ ਪਈ ਜਾਂਦਾ ਕੰਟੀਨਿਊਸਲੀ, ਰੁਕਿਆ ਹੀ ਨਹੀਂ, ਵਿੱਚ ਵਿੱਚ ਤੇਜ਼ ਹੋ ਜਾਂਦਾ, ਵਿੱਚ ਵਿੱਚ ਹੌਲੀ ਹੋ ਜਾਂਦਾ। ਸਾਰੇ ਪਾਸੇ ਧੁੰਦ ਹੀ ਧੁੰਦ ਹੋਈ ਪਈ ਆ, ਇੱਧਰ ਵੀ ਉੱਤੇ ਵੀ।
ਬਈ ਯਹਾਂ ਪੇ ਆ ਕੇ ਰੁਕੇ ਅਸੀਂ ਸਾਰੇ ਤੇ ਵਿਊ ਬੜਾ ਜ਼ਬਰਦਸਤ ਆ ਤੇ ਮੌਸਮ ਹੋਇਆ ਹੈ ਖਰਾਬ, ਸਾਰਿਆਂ ਦੀ ਹਾਲਤ ਖਰਾਬ ਆ, ਮੇਰੀ ਵੀ ਥੋੜੀ ਥੋੜੀ ਖਰਾਬ ਆ, ਬਾਕੀ ਦੋ ਉੱਧਰ ਖੜੇ ਆ। ਵਿਊ ਦੇਖੋ ਆਲੇ ਦੁਆਲੇ ਤਿੰਨ ਸੌ ਸੱਠ ਹੈ ਨਾ। ਚਲੋ ਕੁਝ ਖਾ ਲਈਏ, ਸਨੈਕ ਵਗੈਰਾ। ਮੌਸਮ ਕੁਛ ਇਦਾਂ ਦਾ ਹੋ ਗਿਆ ਇੱਥੇ ਤੇ ਇੱਧਰ ਬਰਫ਼ ਹੀ ਬਰਫ਼ ਹੈ ਤੇ ਸਾਰੇ ਥੱਕੇ ਹੋਏ ਆ। ਮੈਂ ਵੀ ਥੋੜਾ ਜਿਹਾ ਟਫ ਹੈ ਪਰ ਇੰਨਾ ਵੀ ਨਹੀਂ। ਰਸਤਾ ਦੇਖ ਲਓ ਤੁਹਾਡੇ ਮੂਹਰੇ, ਮੌਨਸੂਨ 'ਚ ਇਦਾਂ ਹੀ ਹੁੰਦਾ ਤੇ ਸੋਚ ਕੇ ਆਇਓ ਜੇ ਮੌਨਸੂਨ 'ਚ ਆਉਂਦੇ ਹੋ ਤਾਂ। ਬਾਕੀ ਵਿਊ ਦੇਖੋ। ਲੈ ਵੀ ਦੋਸਤੋ, ਹੁਣ ਇੱਥੋਂ ਗਲੇਸ਼ੀਅਰ ਕ੍ਰਾਸ ਕਰਨਾ, ਸਾਰੇ ਆ ਰਹੇ ਆ ਤੇ ਆ ਇਦਾਂ ਦਾ ਗਲੇਸ਼ੀਅਰ ਆ। ਆ ਇੱਥੋਂ ਅਸੀਂ ਐਂ ਕਰਕੇ ਉੱਤੇ ਨੂੰ ਜਾਣਾ ਹੁਣ ਤੇ ਬਹੁਤ ਹੀ ਮਜ਼ਾ ਆ ਰਿਹਾ। ਵਿਊ ਦੇਖੋ ਆਲੇ ਦੁਆਲੇ ਦਾ। ਚਲੋ ਚੱਲੀਏ। ਰਸਤਾ ਕਾਫੀ ਖਰਾਬ ਹੈ ਤੇ ਮੀਂਹ ਪਿਆ ਹੋਇਆ ਵਾ ਤੇ ਅਜੇ ਵੀ ਪਈ ਜਾ ਰਿਹਾ, ਪੱਥਰ ਹੀ ਪੱਥਰ ਆ। ਹੁਣ ਐ ਚੜ੍ਹਨਾ ਅਸੀਂ ਇੱਧਰ ਨੂੰ, ਆ ਰਿਹਾ ਹੌਲੀ ਹੌਲੀ ਬਾਕੀ ਸਾਡੇ ਨਾਲ ਦੇ ਵੀ। ਵੀ ਫਾਈਨਲੀ ਹਮਤਾ ਪਾਸ ਪਹੁੰਚ ਗਏ ਆ। ਹਮਤਾ ਪਾਸ ਬਸ ਇਹ ਤੋਂ ਬਾਅਦ ਥੱਲੇ ਉਤਰਨਾ ਵਾ। ਤੇ ਵਿਊ ਦੇਖੋ ਆਲੇ ਦੁਆਲੇ। ਪਹੁੰਚ ਗਏ, ਪਹੁੰਚ ਗਏ। ਤੇ ਵਿਊ ਦੇਖੋ, ਬਸ ਆਹ ਪਾਸ ਆ ਇਹਦਾ, ਇੱਥੋਂ ਐ ਨਿਕਲ ਜਾਣਾ ਹੁਣ ਇਹ ਤੋਂ ਬਾਅਦ ਅਸੀਂ ਐ। ਮਜ਼ਾ ਆ ਗਿਆ, ਬਹੁਤ ਇੰਜੋਏ ਕੀਤਾ, ਪਰ ਮੀਂਹ ਨੇ ਹਾਲਤ ਖਰਾਬ ਕਰਤੀ। ਤੇ ਦੋਸਤੋ ਇਦਾਂ ਦਾ ਰਸਤਾ ਆ, ਦੇਖੋ ਬਹੁਤ ਹੀ ਰਿਸਕੀ ਆ, ਬਹੁਤ ਧਿਆਨ ਨਾਲ ਉਤਰਨਾ ਕਿਉਂਕਿ ਸਲਿੱਪਰੀ ਆ। ਦੇਖੋ ਐ ਕਰਦੇ ਹੋਏ ਐ ਥੱਲੇ ਨੂੰ ਜਾਣਾ ਤੇ ਉਹ ਨਦੀ ਦੇ ਪਰਲੇ ਪਾਸੇ ਸਪੀਤੀ ਆ ਤੇ ਇੱਧਰ ਹਿਮਾਚਲ ਆ ਤੇ ਰਸਤਾ ਬਹੁਤ ਡਿਫਿਕਲਟ ਆ, ਸੋਲੋ ਵਾਲਾ ਨਹੀਂ ਹੈਗਾ, ਕਿਸੇ ਨਾਲ ਨਾਲ ਜ਼ਰੂਰ ਆਓ। ਦੇਖੋ ਕਿਵੇਂ ਉਤਰਦੇ ਪਏ ਉੱਥੋਂ ਸਾਰੇ ਤੇ ਹਾਲਤ ਹੋਈ ਪਈ ਆ ਖਰਾਬ, ਜ਼ੁਕਾਮ ਹੋਇਆ ਪਿਆ, ਸਿਰ ਦੁਖ ਰਿਹਾ, ਬੁਰੀ ਹਾਲਤ, ਹੱਥ ਸੁੰਨ ਹੋ ਗਏ, ਬਹੁਤ ਬਰਫ਼ ਵਾਲਾ ਪਾਣੀ ਆ। ਚਲੋ ਹੁਣ ਇੱਥੋਂ ਨਾ ਅੱਗੇ ਨੂੰ ਵੱਧਦੇ ਆ ਦੋਸਤੋ, ਉੱਥੇ ਜਾਣਾ, ਉਹ ਦੇਖੋ ਕੈਂਪ ਸਾਈਡ ਅੱਗੇ। ਤੇ ਇੱਥੋਂ ਆਏ ਆ, ਉਤਰੇ ਆ ਉੱਤੋਂ ਤੇ ਇਦਾਂ ਦਾ ਵਿਊ ਆ ਦੇਖੋ। ਤੇ ਹਾਲਤ ਹੈਗੀ ਆ ਖਰਾਬ, ਜ਼ੁਕਾਮ ਹੋਇਆ ਹੋਇਆ, ਹੌਲੀ ਹੌਲੀ ਉਤਰਦੇ ਜਾਂਦੇ ਆ। ਕੈਮਰਾ ਕਰਦਾ ਬੰਦ ਮੈਂ, ਨਹੀਂ ਤਾਂ ਡਿੱਗੂ। ਤੇ ਆ ਬਾਕੀ ਆ ਰਹੇ ਉੱਤੇ ਤੇ ਉਹ ਸਾਡੀ ਕੈਂਪ ਸਾਈਡ ਅੱਜ ਦੀ, ਉਹ ਦੇਖੋ, ਉਹ ਰਹੀ। ਵਿਊ ਦੇਖੋ ਸਾਹਮਣੇ ਪਾਣੀ ਦਾ ਤਲਾਅ ਛੋਟਾ ਜਿਹਾ ਤੇ ਉਹ ਥੱਲੇ ਉਤਰਨਾ ਸੀ ਜਿੱਥੇ ਉਹ ਬੰਦੇ ਖੜੇ ਨੇ। ਵਿਊ ਬੜਾ ਸ਼ਾਨਦਾਰ ਆ ਤੇ ਮਜ਼ਾ ਆ ਰਿਹਾ ਬਹੁਤ ਜ਼ਿਆਦਾ। ਕਦੇ ਮਜ਼ੇ ਆ ਰਹੇ ਆ, ਕਦੇ ਮਜ਼ੇ ਜਾ ਰਹੇ ਆ। ਤੇ ਸਾਹਮਣੇ ਵਿਊ ਦੇਖੋ। ਚੱਲੀਏ ਅੱਗੇ ਵਧੀਏ।
ਤੇ ਉਹ ਦੇਖੋ ਦੋਸਤੋ, ਉੱਤੋਂ ਸਾਰੇ ਉਤਰ ਰਹੇ ਆ। ਉਹ ਉੱਤੋਂ ਦੇਖੋ, ਆਹ ਉੱਤਰ ਕੇ ਆਏ ਆ ਅਸੀਂ ਐ ਉੱਤੋਂ ਆ ਸਾਰਾ। ਤੇ ਹੁਣ ਇੱਥੋਂ ਐ ਜਾ ਕੇ ਹੁਣ ਉਹ ਕੈਂਪ ਸਾਈਟ ਆ ਸਾਡੀ, ਉਹ ਅੱਗੇ ਵਾਲੀ ਆ, ਕੈਂਪ ਸਾਈਟ ਤੋਂ ਅੱਗੇ ਵਾਲੀ, ਉੱਧਰ ਜਾਣਾ ਸੀ। ਮੀਂਹ ਫੇਰ ਸ਼ੁਰੂ ਹੋ ਗਿਆ ਤੇ ਹਾਲਤ ਫੇਰ ਖਰਾਬ ਹੋਣੀ ਆ ਹੁਣ, ਕਿਉਂਕਿ ਮੀਂਹ ਪੈਣ ਲੱਗ ਗਿਆ। ਚਲੋ ਕੋਈ ਨਹੀਂ, ਬਾਕੀ ਮਜ਼ਾ ਬਹੁਤ ਆਇਆ। ਵਿਊ ਦੇਖੋ ਤੁਸੀਂ, ਸਾਰੇ ਪਾਸੇ ਬੱਦਲ ਹੀ ਬੱਦਲ ਆ ਤੇ ਇੱਧਰ ਗਲੇਸ਼ੀਅਰ ਆ ਸਾਰਾ। ਚਲੋ ਵੱਧਦੇ ਆ ਅੱਗੇ। ਅਜੇ ਉਹ ਆਉਂਦੀ ਪਈ ਆ ਸਾਡੀ ਟੀਮ ਸਾਰੀ ਤੇ ਆ ਸਾਡਾ ਜੋਈ ਯੂਕੇ ਤੋਂ। How's your feeling, bro?
Very good. Cold, but very good.
<laughs> Good. Enjoying the trek?
Oh, it's amazing. Beautiful. Beautiful.
ਤੇ ਸਾਹਮਣੇ ਵਿਊ ਦੇਖੋ ਕਿੰਨਾ ਵਧੀਆ ਵਾ, ਪੂਰੇ ਬੱਦਲ ਹੋਏ ਪਿਆ। ਉਹ ਅੱਗੇ ਸਾਡੀ ਕੈਂਪ ਸਾਈਟ ਆ ਉੱਤੇ ਜਾ ਕੇ, ਇਹ ਕਿਸੇ ਹੋਰ ਦੀ ਆ। ਤੇ ਵਿਊ ਦੇਖੋ ਆਲੇ ਦੁਆਲੇ ਤਿੰਨ ਸੌ ਸੱਠ। ਉਹ ਆਉਂਦੀ ਸਾਡੀ ਟੀਮ ਉੱਤੋਂ, ਦੇਖੋ। ਆ ਜਾ ਆ ਜਾ, ਧੀਰੇ ਧੀਰੇ ਇੱਕਦਮ। ਵਿਊ ਦੇਖੋ ਦੋਸਤੋ, ਕਿੰਨਾ ਵਧੀਆ ਵਾ, ਮਜ਼ਾ ਆ ਰਿਹਾ ਬਹੁਤ। ਇੱਦਾਂ ਰੇਨਕੋਟ ਪਾਏ ਹੋਏ ਆ ਅਸੀਂ ਕਿਉਂਕਿ ਮੀਂਹ ਪਈ ਜਾਂਦਾ ਸਾਰੇ ਪਾਸੇ। ਹਾਲਤ ਹੋ ਗਈ ਖਰਾਬ, ਪਰ ਮਜ਼ਾ ਆ ਰਿਹਾ। ਜ਼ਰੂਰ ਆਓ ਟਰੈਕ ਤੇ ਹਮਤਾ ਪਾਸ ਤੇ, ਬਹੁਤ ਵਧੀਆ ਜਗ੍ਹਾ ਵਾ ਇਹ ਤੇ ਇੰਜੋਏ ਕਰੋਗੇ ਤੁਸੀਂ ਸਾਰੇ। ਆਜੋ। ਲੋ ਵੀ ਟੀਮ ਆ ਰਹੀ ਹੈ ਪਿੱਛੇ ਹੌਲੀ ਹੌਲੀ ਤੁਰੀ ਤੇ ਆਹ ਸਾਰੀਆਂ ਬਾਕੀ ਏਰੀਆ ਦੀ ਕੈਂਪ ਸਾਈਟਾਂ ਤੇ ਉਹ ਸਾਡੇ ਅੱਗੇ ਇੰਡੀਆ ਹਾਈਕ ਦੇ ਵੀ ਆ ਗਏ ਕੈਂਪ ਸਾਈਟ। ਵਿਊ ਦੇਖੋ, ਰੰਗ ਬਰੰਗਾ ਮਾਹੌਲ ਹੋਇਆ ਪਿਆ ਸਾਰੇ ਪਾਸੇ। ਟੈਂਟ ਦੇਖੋ ਕਿੰਨੇ ਰੰਗ ਬਰੰਗੇ ਆ, ਬਹੁਤ ਮਜ਼ਾ ਆ ਰਿਹਾ। ਹੁਣ ਜਾ ਕੇ ਕੁਛ ਨਾ ਗਰਮ ਗਰਮ ਖਾਈਏ ਕਿਉਂਕਿ ਭੁੱਖ ਬਹੁਤ ਲੱਗੀ ਆ ਤੇ ਠੰਡ ਨਾਲ ਹਾਲਤ ਹੋਈ ਪਈ ਖਰਾਬ। ਇਹ ਦੇਖੋ, ਚੱਲੀਏ ਫਟਾਫਟ। ਅਭੀ ਦੋਸਤੋ ਸ਼ਾਮ ਦਾ ਟਾਈਮ ਆ, ਮਾਹੌਲ ਦੇਖੋ, ਉਹਦੇ ਸਾਹਮਣੇ ਬਰਫ਼ ਹੀ ਬਰਫ਼ ਆ ਉਧਰ ਤੇ ਇੱਧਰ ਦੂਜੀ ਕੰਪਨੀਆਂ ਦੇ ਵੀ ਟੈਂਟ ਆ ਦੇਖੋ ਸਾਰੇ। ਤੇ ਸਾਡਾ ਇੱਧਰ ਆ, ਮੈਂ ਆ ਕੇ ਨਾ ਪੈ ਗਿਆ ਸੀਗਾ ਕਿਉਂਕਿ ਤਬੀਅਤ ਹੋ ਗਈ ਸੀ ਖਰਾਬ ਘੰਟੇ ਦੋ ਘੰਟੇ। ਹੁਣ ਮੈਂ ਵਲੋਗਿੰਗ ਕਰਨ ਲੱਗਿਆ। ਆ ਦੇਖੋ, ਮੈਂ ਕਿਹਾ ਚੱਲ ਤੁਹਾਨੂੰ ਦਿਖਾ ਦਾਂ। ਤੇ ਹੁਣ ਇੱਥੋਂ ਐਂ ਜਾ ਕੇ ਨਾ ਜੇ ਬਾਥਰੂਮ ਜਾਣਾ ਤੇ ਐਂ ਜਾ ਕੇ ਉਹ ਉੱਤੇ ਜਾਣਾ ਪੈਂਦਾ। ਉਹਦੇ ਉਹ ਕਿੱਥੇ ਬਣਾਇਆ ਬਾਥਰੂਮ ਦੇਖ ਲਓ, ਪਰ ਮਜ਼ਾ ਆ ਰਿਹਾ ਬਹੁਤ। ਤੇ ਆਹ ਕਮਿਊਨਿਟੀ ਟੈਂਟ ਜਿੱਥੇ ਬਹਿ ਕੇ ਆਪਾਂ ਰੋਟੀ ਪਾਣੀ ਛਕਣਾ। ਇੱਥੇ ਸਾਰੇ ਵਾਕਿੰਗ ਸਟਿਕਸ ਹੁੰਦੀਆਂ ਜਿਹੜੀਆਂ ਟਰੈਕਿੰਗ ਵਾਲੀਆਂ, ਉਹ ਟੰਗਦੇ ਆ ਸਾਰਾ ਸਮਾਨ ਹਨਾ। ਤੇ भाई कैसा एक्सपीरियंस है? मजा आ रहा है? जब बाथरूम करने जाओगे और मजा आएगा। स्लिप होके गिरेंगे आधे तो देखना। वो देखो ऊपर की तरफ जा रहे हैं सब। ਤੇ ਦੋਸਤੋ ਇਦਾਂ ਦਾ ਕੁਝ ਵਿਊ ਆ ਸ਼ਾਮ ਸ਼ਾਮ ਦਾ, ਦੇਖੋ ਸਾਹਮਣੇ ਹੈ ਨਾ ਕਿੰਨਾ ਵਧੀਆ। ਤੇ ਇਧਰਲੇ ਪਾਸੇ ਦੇਖੋ ਰੰਗ ਬਰੰਗੇ ਟੈਂਟ ਸਾਰੇ ਤੇ ਇੱਥੇ ਆ ਸਾਰੇ ਖੜੇ ਆ ਵੀਰ ਸਾਡੇ, ਆ ਗੁਜਰਾਤੀ ਭਰਾ ਨੇ ਆਪਣੇ ਸਾਰੇ। ਵਿਊ ਦੇਖੋ ਆਲੇ ਦੁਆਲੇ, ਉਹ ਦੇਖੋ ਸਾਹਮਣੇ। ਤੇ ਟਾਈਮ ਲੈਪਸ ਵੀ ਲੱਗਿਆ ਇੱਥੇ, ਉਹ ਵੀ ਪਾਵਾਂਗੇ। ਤੇ ਵਿਊ ਚੈੱਕ ਕਰੋ ਤੁਸੀਂ ਸਾਰੇ, ਹੈ ਨਾ ਸ਼ਾਨਦਾਰ।
ਤੇ ਬਹੁਤ ਹੀ ਜ਼ਿਆਦਾ ਮਜ਼ਾ ਆ ਰਿਹਾ, ਪਰ ਠੰਡ ਵੀ ਕਾਫੀ ਆ। ਭਿੱਜ ਗਏ ਸੀਗੇ ਦੁਪਹਿਰੇ ਜਦੋਂ ਪਾਸ ਅਸੀਂ ਕ੍ਰਾਸ ਕੀਤਾ ਵਾ। ਤੇ ਇੱਥੇ ਗਾਹ ਪੈ ਰਿਹਾ ਗੱਲਾਂ ਦਾ, ਸਭ ਲੱਗੇ ਹੋਏ ਆ ਬਾतें ਕਰਨੇ ਕੇ ਲਈ, ਮਤਲਬ ਇੰਜੋਏ ਕਰਦੇ ਬਹੁਤ ਕਾਫੀ ਲੋਕ ਨੇ। ਆ ਦੇਖੋ ਇੱਧਰ ਵਿਊ ਸਭ ਤੋਂ ਵਧੀਆ ਜ਼ਿਆਦਾ ਇੱਧਰ ਆ। ਤੇ ਸਾਡੇ ਵਾਸ਼ਰੂਮ ਤੋਂ ਤੁਹਾਨੂੰ ਮੈਂ ਦਿਖਾਏ ਸੀ, ਉਹ ਦੇਖੋ ਉੱਤੇ ਜਾਣਾ ਪੈਂਦਾ ਉੱਤੇ ਚੜ੍ਹ ਕੇ। ਇੱਧਰ ਵਿਊ ਦੇਖੋ।
Uh, entire India Hikes family, the entire Hampta Pass staff, base camp, everybody.
ਆ ਕੁੜੀ ਦਾ ਜਨਮ ਦਿਨ ਆ ਇਹਦਾ,
I very, very happy birthday.
ਤੇ ਉਹ ਸਾਡੇ ਟਰੈਕ ਲੀਡਰ ਆ ਸਾਹਮਣੇ।
Thank you so much.
Happy birthday.
What a better day to celebrate your birthday on Hampta Pass, right? Yeah. But I hope you always remember this. And again, I wish you the best of health and best for your life. And all the best going forward. You want to say something before you cut the cake?
No, I mean, it was a beautiful day. I did not uh, make a choice to be uh, here on the summit day. Kathy told me when we came here. So it was good. It was nice. It was a beautiful day to celebrate with all you beautiful people. Thank you so much.
ਏ
बार बार दिन
ਇਹ ਆਏ
बार बार दिन ये जाए, तुम जियो
ਹਜ਼ਾਰੋਂ ਸਾਲ ਸਾਲ
ये मेरी आरज़ू। Happy birthday
to you, day to you, day to you.
happy birthday
ਤੇ ਇਦਾਂ ਦਾ ਦਿਨ ਸੀ ਕੁਛ ਅੱਜ।
ਪਾਸ ਕਰ ਲਓ।
ਕਿੱਦਾਂ ਲੱਗਿਆ ਦੱਸਿਓ ਜਰੂਰ, ਤੇ ਸਬਸਕ੍ਰਾਈਬ ਜਰੂਰ ਕਰਿਓ, ਲਾਈਕ ਜਰੂਰ ਕਰਿਓ। ਮਿਲਦੇ ਆ ਨੈਕਸਟ ਵੀਡੀਓ 'ਚ ਕੱਲ ਨੂੰ। ਬਾਏ।